ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਬਦੁਲ ਗਫਾਰ ਹੈ।
ਕੀ ਕਹਿਣਾ ਚਾਹੋਗੇ?
ਪਾਣੀ ਬਹੁਤ ਖੜਾ ਹੋ ਜਾਂਦਾ ਜੀ ਇੱਥੇ ਸੜਕ ਦੀ ਵਜ੍ਹਾ ਨਾਲ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਸ਼ੋਕ ਪੋਪਲੀ ਜੀ।
ਕਿਵੇਂ ਇਕੱਠੇ ਹੋਏ ਦੁਕਾਨਦਾਰ ਤੁਸੀਂ ਅੱਜ?
ਆ ਵੇਖ ਲਓ ਜੀ ਤੁਸੀਂ, ਸੜਕ ਦਾ ਹਾਲ ਵੇਖ ਲਓ ਜੀ। ਸੀਵਰੇਜ ਬਲੌਕ ਨੇ, ਸਫਾਈ ਹੁੰਦੀ ਨਹੀਂ ਸਹੀ, ਸੀਵਰੇਜ ਦਾ ਪਾਣੀ ਨਿਕਾਸੀ ਹੈ ਕੋਣੀ ਜੀ ਤੇ ਕੰਮ ਹੈ ਕੋਣੀ।
ਇੱਕ ਮੀਂਹ ਆਇਆ।
ਉੱਤੋਂ ਤੇ ਇੱਕ ਪਾਣੀ ਖੜਾ, ਗਾਹਕ ਕੋਈ ਟੱਪਦਾ ਨਹੀਂਗਾ ਜੀ। ਪੈਦਲ ਟੱਪਣ ਵਾਲਿਆਂ ਨੂੰ ਵੀ ਇੰਨੀ ਮੁਸ਼ਕਲ ਹੋ ਰਹੀ ਹੈ ਬੇਤਹਾਸ਼ਾ।
ਤੁਸੀਂ ਕੋਈ ਕਮੇਟੀ ਇਸ ਬਾਰੇ ਵਿੱਚ ਸ਼ਿਕਾਇਤ ਨਹੀਂ ਕੀਤੀ?
ਸ਼ਿਕਾਇਤ ਕੀਤੀ ਨਹੀਂ ਜੀ ਹਜੇ।
ਠੀਕ। ਹਾਂਜੀ, ਕੀ ਨਾਮ ਹੈ ਤੁਹਾਡਾ?
ਰਜਿੰਦਰ ਕੁਮਾਰ।
ਕੀ ਕਹਿਣਾ ਚਾਹੋਗੇ ਪਾਣੀ ਨੂੰ ਜਿਹੜਾ ਖੜਾ ਹੋਇਆ ਉਹਨੂੰ ਲੈ ਕੇ?
ਇੱਥੇ ਫਰਿਆਦ ਕਿੰਨੇ, ਸਾਡਾ ਪਾਣੀ ਕੱਢੇ ਉੱਥੋਂ, ਸਾਡਾ ਕੰਮ ਬੰਦ ਹੋ ਜਾਂਦਾ ਉਸੇ ਟਾਈਮ।
ਕਿੰਨੀ ਕੁ ਦੇਰ ਦਾ ਖੜਾ ਹੈ ਪਾਣੀ ਇਹ?
ਬਾਰਿਸ਼ ਆਉਂਦੀ ਹੁਣ ਦੋ ਦਿਨ ਜਾਣਾ ਨਹੀਂ ਗਏ, ਗਾਹਕ ਲਿਆਣਾ ਨਹੀਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਸ਼ੰਟੀ ਬੋਰਾ, ਪ੍ਰਦੀਪ ਕੁਮਾਰ ਸ਼ੰਟੀ ਬੋਰਾ ਜੀ।
ਕੀ ਕਹਿਣਾ ਚਾਹੋਗੇ?
ਕਹਿਣਾ ਜਾਂ ਪ੍ਰਸ਼ਾਸਨ ਮੰਗ ਗਈ, ਬਸ ਪਾਣੀ ਦੀ ਨਿਕਾਸੀ ਹੈ ਨਹੀਂ ਬਿਲਕੁਲ ਹੀ। ਇੱਕ ਮੀਂਹ ਆਉਂਦਾ ਤਾਂ ਪਾਣੀ ਦੋ ਦਿਨ ਪਾਣੀ ਨਹੀਂ ਨਿਕਲਦਾ, ਫਿਰ ਸੀਵਰੇਜ ਸਾਰੇ ਬਲੋਕ ਨੇ। ਅੰਨੀ ਆਪਣੀਆਂ ਵੱਡੀਆਂ ਮਸ਼ੀਨਾਂ ਆਈਆਂ ਨੇ, ਸਫਾਈ ਨਹੀਂ ਹੁੰਦੀ, ਫਾਇਦਾ ਕੀ ਮਸ਼ੀਨਾਂ ਵੱਡੀਆਂ ਵੱਡੀਆਂ ਲਿਆਉਣ ਦਾ।
ਕਦੋਂ ਦਾ ਖੜਾ ਪਾਣੀ ਇਹ?
ਰਾਤੀ ਮੀਂਹ ਆਇਆ ਬਸ, ਜਦੋਂ ਬਾਰਿਸ਼ ਆਉਂਦੀ ਫਿਰ ਦੋ ਦਿਨ ਪਾਣੀ ਜਾਂਦਾ ਨਹੀਂ। ਪਹਿਲੇ ਵੀ ਅੱਗੇ ਪਹਿਲੇ ਮਿੱਟੀ ਹੁੰਦੀ ਸੀ, ਉਦੋਂ ਗਰਾਬਾ ਸੀ, ਉਦੋਂ ਵੀ ਨਹੀਂ ਕੋਈ ਗਾਹਕ ਆਉਂਦਾ ਸੀ। ਉਦੋਂ ਹਫਤਾ ਹਫਤਾ ਚਿੱਕੜ ਰਹਿੰਦਾ ਸੀ, ਹੁਣ ਉਹ ਟੈਲਾਂ ਲਾਤੀ ਹੈ ਤੇ ਉਸ ਤੋਂ ਬਾਅਦ ਉਂਝ ਪਾਣੀ ਨਹੀਂ ਆਉਂਦਾ ਸੀ। ਨਿਕਾਸੀ ਹੈ ਨਹੀਂ ਪਾਣੀ ਦੀ।
ਕੋਈ ਕਮੇਟੀ ਨੂੰ ਇਸ ਬਾਰੇ ਸ਼ਿਕਾਇਤ ਕੀਤੀ ਹੈ ਤੁਸੀਂ?
ਨਹੀਂ, ਹੱਲੇ ਤਾਂ ਰਾਤ ਨੂੰ ਬਾਰਿਸ਼ ਆਈ ਹੈ, ਸਾਰਿਆਂ ਨੂੰ ਪਤਾ ਹੈ ਕਮੇਟੀ ਜਦੋਂ ਬਾਰਿਸ਼ ਆਉਂਦੀ ਉਦੋਂ ਪਾਣੀ ਇਕੱਠਾ ਹੋ ਜਾਂਦਾ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਬਸ ਪ੍ਰਸ਼ਾਸਨ ਮੰਗ ਹੈ ਪਹਿਲੇ ਦਾ ਨੂੰ ਸੜਕ ਨੂੰ ਮੈਂ ਗਟਕਾ ਪੈਣਾ, ਅੱਧਾ ਅੱਧਾ ਇੰਚੀ ਗਟਕਾ ਪਾ ਕੇ ਨੂੰ ਬਰਾਬਰ ਲੇਵਲ ਕੀਤਾ ਜਾਵੇ, ਸੀਵਰੇਜ ਚਲਾਏ ਜਾਵਣ ਬਸ ਜੀ।